ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੈਂ ਸਤੀਸ਼ ਕੁਮਾਰ ਨਾਹਰ। ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨਾਹਰ ਸਾਹਿਬ, ਅੱਜ ਤੁਸੀਂ ਪਾਰਟੀ ਦਫ਼ਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਇਸ ਪ੍ਰੈਸ ਕਾਨਫਰੰਸ ਦਾ?
ਮੇਰੇ ਖਿਆਲ 'ਚ ਨਾ ਇੰਨਾ ਸਾਡਾ ਜ਼ੋਰ ਜਗ੍ਹਾ ਅਸਾਂ ਜਿਹੜਾ ਅਸੀਂ ਪ੍ਰੈਸ ਕਰ ਚੁੱਕੇ ਆ, ਪਰ ਪ੍ਰਸ਼ਾਸਨ ਦੇ ਕਾਂ ਤੇ, ਸਿਵਲ ਪ੍ਰਸ਼ਾਸਨ ਦੇ ਕਾਂ ਤੇ ਜੂੰ ਨਹੀਂ ਸਰਕਦੀ ਪਈ। ਉਹ ਐਡਾ ਮਾੜੇ ਹਾਲਾਤ ਆ ਪ੍ਰਸ਼ਾਸਨ ਦੇ। ਡੀਸੀ ਸਾਹਿਬ ਕਪੂਰਥਲਾ, ਦੇਖੋ, ਡੀਸੀ ਸਾਹਿਬ ਕਪੂਰਥਲਾ ਨੇ ਕਈ ਵਾਲੇ ਲਾਰੇ ਤੇ ਨਾਰੇ ਲਾਤੇ ਸਾਨੂੰ, ਪਰ ਸਾਨੂੰ ਸਾਡਾ ਹੱਕ ਨਹੀਂ ਮਿਲਿਆ। ਮੈਂ ਤੁਹਾਡੀ ਗੱਲ ਕਰ ਰਿਹਾ ਸੋਨੀ ਭੱਠਾ ਜਗ੍ਹਾ ਦੀ।
ਠੀਕ ਹੈ।
ਪਿੱਛੇ ਕਾਫੀ ਰੋਜ਼ ਸ਼ਹਿਰ ਬੰਦ ਦੀ ਕਾਲ ਦਿੱਤੀ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਵਰੀ ਨਾ ਕਰੋ, ਤੁਹਾਡੀ ਜੋ ਬਣਦਾ ਨੂੰ ਹੱਕ ਦਿੱਤਾ ਜਾਵੇਗਾ। ਔਰ ਉੱਥੇ ਵਿਸ਼ਾਲ ਸੋਨੀ ਨੇ ਇੱਕ ਬਿਆਨ ਦਿੱਤਾ ਕਿ ਮੈਂ 28 ਕਨਾਲ 4 ਮਰਲੇ ਜਿਹੜੀ ਜਗ੍ਹਾ ਛੱਡ ਦਿੱਤੀ ਹੈ, ਜਿਸ ਤੇ ਮੌਕੇ ਸਾਡੇ ਪਾਰਟੀ ਵਰਕਰ ਪਲੱਸ ਐਸਡੀਐਮ, ਤਹਿਸੀਲਦਾਰ ਕਪੂਰਥਲਾ, ਪਟਵਾਰੀ ਕਪੂਰਥਲਾ ਗਏ, ਜਗ੍ਹਾ ਦੇਖਿਆ। ਕੱਲ ਅਸੀਂ ਜਗ੍ਹਾ ਤੇ ਫੇਰ ਗਏ ਦੁਬਾਰਾ ਤੇ ਉੱਥੇ ਦੁਬਾਰਾ ਉਹਨੇ ਝੋਨਾ ਲਾਤਾ। ਇਹ ਸਾਰੀ ਪ੍ਰਸ਼ਾਸਨ ਮਿਲੀ ਭੁਗਤ ਵਾ। ਪ੍ਰਸ਼ਾਸਨ ਦਲਿਤ ਸਮਾਜ ਨੂੰ ਦਬਾਉਣਾ ਚਾਹੁੰਦਾ ਵਾ। ਦੂਜੇ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਹਮੇਸ਼ਾ ਦਲਿਤਾਂ ਨਾਲ ਅਤਿਆਚਾਰ ਹੋਇਆ, ਦਲਿਤਾਂ ਨੂੰ ਧੱਕਾ ਹੋਇਆ, ਜਿਹਨੂੰ ਸਾਡੀ ਪਾਰਟੀ ਬਰਦਾਸ਼ਤ ਨਹੀਂ ਕਰਦੀ। ਇਹ ਲੋਕਾਂ ਨੇ ਹਮੇਸ਼ਾ ਸਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਸੋਨੀ ਭੱਠੀ ਵਾਲੇ ਨੇ 144 ਕਿੱਲੇ ਜੋ ਕਿ ਸਾਡੇ ਕੋਲ ਸਾਰਾ ਕੁਝ ਪਿਆ ਵਾ, ਉਹ ਨੱਪੀ ਪਈ ਆ, ਪਰ ਪ੍ਰਸ਼ਾਸਨ ਨੇ ਕੋਈ ਸਾਡੀ ਹਿਲਜੁਲ ਨਹੀਂ ਕੀਤੀ, ਕੋਈ ਸਾਡੀ ਕਾਰਵਾਈ ਨਹੀਂ ਕੀਤੀ। ਸਾਨੂੰ ਲਾਰਾ ਨਾਰਾ ਕਾਗਜ਼ਾਂ 'ਚ ਲੈ ਜਾਂਦੇ ਆ, ਅਖੇ ਤੁਹਾਡਾ ਆਹ ਕਾਗਜ਼ ਰਹਿ ਗਿਆ। ਉਹ ਮੈਂ ਪੁੱਛਦਾ ਵਾਂ, ਜੇ ਉਹ ਨੋਹ ਨੱਪ ਕੇ ਬੈਠਾ ਵਾ, ਉਹ ਕਾਗਜ਼ਾਂ ਨੱਪ ਕੇ ਬੈਠਾ ਜਾਏਗਾ?
ਨਾਹਰ ਸਾਹਿਬ, ਤੁਸੀਂ ਇਸ ਮੁੱਦੇ ਨੂੰ ਲੈ ਕੇ ਕਈ ਵਾਰੀ ਧਰਨੇ ਲਾਏ ਆ, ਤੁਸੀਂ ਪ੍ਰਦਰਸ਼ਨ ਕੀਤਾ ਵਾ, ਤੁਹਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਵਾ, ਪਰ ਤੁਹਾਡਾ ਸਿੱਟਾ ਕੀ ਨਿਕਲਿਆ ਅਜੇ ਤੱਕ? ਤੁਸੀਂ ਕੀ
ਸਿੱਟਾ ਜ਼ੀਰੋ, ਸਿੱਟਾ ਜ਼ੀਰੋ, ਅੱਜ ਵੀ ਜ਼ੀਰੋ। ਕਿਉਂਕਿ ਮੈਨੂੰ ਪਤਾ ਕਿ ਸੋਨੀ ਭੱਠੇ ਵਾਲਾ ਤੇ ਪ੍ਰਸ਼ਾਸਨ ਰਲੀ ਮਿਲੀ ਭੁਗਤ ਚੱਲਦੀ ਪਈ ਆ। ਸਾਨੂੰ ਇਹ ਕਹਿੰਦੇ ਕਿ ਕਿੰਨੀ ਵਾਰੀ ਅਸੀਂ ਬਾਬਾ ਸਾਹਿਬ AMBEDKAR ਦੀ ਔਲਾਦ ਆ। ਸੁਣ ਲਓ ਗੱਲ, ਸੰਘਰਸ਼ ਕਹਿੰਦੇ ਨਾ ਬਾਬਾ ਸਾਹਿਬ ਹੈਗੇ ਸੀ ਵਾਸੀ, ਅੰਬੇਦਕਰ ਵਾਦੀ ਆ, ਸੰਘਰਸ਼ਾਂ ਦੇ ਆਦੀ ਆ।
ਪਿਛਲੇ ਮਹੀਨੇ ਅਰਧ ਨਗਨ ਹੋ ਕੇ ਤੁਸੀਂ ਤਹਿਸੀਲਦਾਰ ਕੋਲ ਪੇਸ਼ ਹੋਏ ਸੀਗੇ, ਡੀਸੀ ਦਫ਼ਤਰ ਪੇਸ਼ ਹੋਏ ਸੀ। ਤੁਹਾਨੂੰ ਉਦੋਂ ਪ੍ਰਸ਼ਾਸਨ ਨੇ ਕਿਹਾ ਤੁਹਾਡੀਆਂ ਮੰਗਾਂ ਮੰਨ ਲਈਆਂ ਗਈਆਂ। ਕੀ ਉਹ ਮੰਗਾਂ ਪੂਰੀਆਂ ਹੋਈਆਂ ਤੁਹਾਡੀਆਂ?
ਨਾ, ਤਹਿਸੀਲਦਾਰ ਸਾਹਿਬ ਨੇ ਸਾਨੂੰ ਕਿਹਾ ਕਿ 5 ਜੁਲਾਈ ਤੱਕ, 5 ਜੁਲਾਈ ਤੱਕ ਤੁਹਾਡਾ ਜੋ ਬਣਦਾ ਹੱਕ ਦਿੱਤਾ ਜਾਵੇਗਾ, ਪਰ 5 ਜੁਲਾਈ ਛੱਡੋ, ਅੱਜ 25, 20, 22, 25 ਹੋ ਗਈ ਆ।
ਅੱਜ 20 ਜੁਲਾਈ ਹੋ ਗਈ।
ਹਾਂ, 20 ਜੁਲਾਈ, ਪਰ ਕੋਈ ਪ੍ਰਸ਼ਾਸਨ ਜ਼ੀਰੋ ਆ। ਮੈਨੂੰ ਪਤਾ ਕਿ ਇਹ ਸਾਰੇ ਰਲੇ ਮਿਲੇ। ਮੈਂ ਪੁੱਛਦਾ ਕਿ ਇਹ ਡਾਕਟਰ ਧੀਰ ਬੈਠਾ ਵਾ, ਉਹ ਕਿਹੜੀ ਅਲਾਟਮੈਂਟ ਨਾਲ ਬੈਠਾ ਵਾ? ਸੋਨੀ ਭੱਠੇ ਵਾਲਾ 40 ਸਾਲ ਤੋਂ ਬਾਹਰ ਹੈ, ਉਹ ਕਿਹੜੀ ਅਲਾਟਮੈਂਟ ਨਾਲ ਬਾਹਰ ਹੈ? ਸਰ, ਸਾਡੇ ਗਰੀਬਾਂ ਵਾਸਤੇ ਕਾਗਜ਼ ਪੱਤਰ ਆ, ਪਰ ਅਸੀਂ ਹੁਣ ਇਹਨਾਂ ਆਪਣਾ ਹੱਕ ਜਾਂ ਅਸੀਂ ਮਰਾਂਗੇ ਜਾਂ ਮਾਰਾਂਗੇ, ਕਿਉਂਕਿ ਸਾਨੂੰ ਆਪਣੇ ਹੱਕ ਲੈਣੇ ਆਉਂਦੇ ਆ। ਸਾਨੂੰ ਪਤਾ ਇਹਨਾਂ ਲੋਕਾਂ ਨੇ ਸਾਨੂੰ ਕੱਖ ਨਹੀਂ ਦੇਣਾ। ਪ੍ਰਸ਼ਾਸਨ ਨੇ ਹਮੇਸ਼ਾ ਗਰੀਬ ਨੂੰ, ਗਰੀਬ ਦੇ ਅਤਿਆਚਾਰ ਕੀਤੇ ਆ, ਗਰੀਬ ਦੇ ਹੱਕ ਮਾਰੇ ਆ। ਪਰ ਇਹ ਮੈਂ ਦੱਸਣਾ ਚਾਹੁੰਦਾ ਡੀਸੀ ਕਪੂਰਥਲਾ ਨੂੰ ਕਿ ਇਹ ਭੁਲੇਖਾ ਕੱਢ ਦੋ ਮਨ ਦਾ ਕਿ ਤੁਸੀਂ ਸਾਡੇ ਗਰੀਬਾਂ ਦੇ ਧੱਕਾ ਕਰ ਜੂਗੇ। ਅਸੀਂ ਜਾਨ ਮਾਲ ਦੀ ਰਾਖੀ ਵੀ ਕਰ, ਆਪਣੀ ਜਾਨ ਮਾਲ, ਜਾਨ ਵੀ ਦੇ ਸਕਦੇ ਹਾਂ ਲੋੜ ਪੈਣ ਤੇ, ਕਿਉਂਕਿ ਸਾਨੂੰ ਪਤਾ ਪਿਆਰ ਨਾਲ ਸਾਨੂੰ ਕੱਖ ਨਹੀਂ ਮਿਲਣਾ।
ਹੁਣ ਤੁਹਾਡਾ ਕੀ ਅਗਲਾ ਪ੍ਰੋਗਰਾਮ ਹੋਏਗਾ?
ਸਾਡਾ ਅਗਲਾ ਪ੍ਰੋਗਰਾਮ ਬੁੱਧਵਾਰ ਨੂੰ ਜਿਹੜੀ ਸਾਨੂੰ 28 ਕਨਾਲ 4 ਮਰਲੇ ਸੋਨੀ ਭੱਠੇ ਵਾਲੇ ਮੁੰਡੇ ਵਿਸ਼ਾਲ ਸੋਨੀ ਨੇ ਕਹੀ ਛੱਡੀ ਆ, ਉੱਥੇ ਹਜੂਮ ਪਾਰਟੀ ਦੇ ਉੱਥੋਂ ਟਰੈਕਟਰਾਂ ਤੇ ਮੋਟਰਸਾਈਕਲ ਜਾ ਕੇ ਉੱਥੇ ਨਿਸ਼ਾਨ ਸਾਹਿਬ ਲਾਵਾਂਗੇ, ਕਿਉਂਕਿ ਅਸੀਂ ਪਹਿਲਾਂ ਆਪਣੀ ਜਗ੍ਹਾ 'ਚ ਵੜਨਾ, ਬਾਕੀ ਨਿਸ਼ਾਨਦੇਹੀ ਕਰਨ। ਕਹਿੰਦੇ ਨਾ, ਇਹ ਪਟਵਾਰੀ ਸਾਹਿਬ ਕਹਿੰਦੇ ਉਹਦੀ 100 ਕੁਛ ਕਿੱਲੇ ਬਣਦੀ। ਉਹ ਵਿਸ਼ਾਲ ਸੋਨੀ ਆਪ ਬਿਆਨ ਦਿੰਦੇ ਮੇਰੀ 90 ਕਿੱਲੇ ਆ ਤੇ ਪਟਵਾਰੀ ਕਹਿੰਦੇ 100 ਕੁਛ ਕਿੱਲੇ ਆ। ਇਹ ਤੋਂ ਪਤਾ ਲੱਗਦਾ ਕਿ ਲੈ ਦੇ ਕੇ ਸਾਰੇ ਮਸਲਾ ਕੰਮ ਬੰਦ ਕਰ ਰਹੇ ਆ, ਦਬਾ ਰਹੇ ਆ ਮਸਲੇ ਨੂੰ। ਅਸੀਂ ਇਹ ਨਹੀਂ ਮੰਨਣੀ, ਨਾ ਹੁਣ ਜੇ ਪ੍ਰਸ਼ਾਸਨ ਦੀ ਮੰਨਣੀ, ਨਾ ਹੀ ਪ੍ਰਸ਼ਾਸਨ ਨੂੰ ਕੋਈ ਮਿਲਣਾ ਵਾ, ਨਾ ਮੈਂ ਬੇਨਤੀ ਵੀ ਕਰਦਾ ਪ੍ਰਸ਼ਾਸਨ ਨੂੰ ਕਿ ਸਾਨੂੰ ਦੁਬਾਰਾ ਨਾ ਕਹੀਓ, ਕਿਉਂਕਿ ਤੁਹਾਡੇ 10 ਪ੍ਰੋਗਰਾਮ ਕੀਤੇ, ਦਸਾਂ ਤੁਹਾਡੀ ਮੰਨੀ ਆ, ਪਰ ਸਾਡਾ ਇੱਕ ਵੀ ਕੰਮ ਨਹੀਂ ਹੋਇਆ। ਸ਼ਹਿਰ ਬੰਦ ਹੀ ਕਰ ਦਿੱਤੀ, ਉਦੋਂ ਵਿਸ਼ਵਾਸ ਦਵਾਇਆ ਤਹਿਸੀਲਦਾਰ ਨੇ। ਅਰਧ ਨੰਗਲ ਹੋਏ, ਉਦੋਂ ਵਿਸ਼ਵਾਸ ਹੈ। ਕੀ ਗੱਲ, ਅਸੀਂ ਵਿਸ਼ਵਾਸ ਹੋ ਗਈ ਆ? ਕੱਟ ਖੜਾ ਕਰਾਓ ਤਾਂ ਖਾਲੀ ਪਿਆ ਸਾਰੀ ਉਹਦੇ ਕੋਲ, ਅਸੀਂ ਮੰਨ ਜਾਂਗੇ। ਇਹਨੂੰ ਭਾਈ ਜੇ ਇੱਕ ਲਾਲਾ ਬੰਦਾ ਸਾਡੀ ਮਜ਼ਹਬੀ ਜਗ੍ਹਾ ਨਾ ਪਏ, ਸਾਡਾ ਜੀਣ ਕਾਹਦਾ ਹੋਇਆ? ਸਾਡੀ ਮੰਗ ਆ ਪ੍ਰਸ਼ਾਸਨ ਨੂੰ ਕਿ ਆਪਣੇ ਆਪ ਸਾਨੂੰ ਖਾਲੀ ਕਰਾ ਦੇ, ਨਹੀਂ ਤਾਂ ਬੁੱਧਵਾਰ ਨੂੰ ਹਜੂਮ ਜਾਏਗਾ, ਜਾਂ ਅਸੀਂ ਮਰਾਂਗੇ ਜਾਂ ਮਾਰਾਂਗੇ, ਅਸੀਂ ਆਪਣੀ ਇਸ ਜਗ੍ਹਾ ਜਾ ਕੇ ਨਿਸ਼ਾਨ ਸਾਹਿਬ ਲਾਵਾਂਗੇ, ਚਾਹੇ ਦੰਗਾ ਹੋਵੇ, ਚਾਹੇ ਸ਼ਹਿਰ ਦਾ ਮਾਹੌਲ ਖਰਾਬ ਹੋਵੇ, ਸਾਡੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ। ਇੰਨਾ ਹੀ ਕਹਿੰਦਾ ਖਿਮਾ ਜਾਚਕ ਆਂ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ?
ਮੈਂ ਗੁਰਪ੍ਰੀਤ ਸਿੰਘ ਧਾਰੀਵਾਲ ਜੀ।
ਠੀਕ ਹੈ ਜੀ, ਧਾਰੀਵਾਲ ਸਾਹਿਬ।
ਜੈ ਭੀਮ, ਜੈ ਭਾਰਤ ਜੀ।
ਠੀਕ ਹੈ ਜੀ। ਅੱਜ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਸਰ, ਜੋ ਸਾਡੀ ਜ਼ਮੀਨ ਆ, ਸੋਨੀ ਭੱਠੇ ਵਾਲਾ ਬੜੇ ਚਿਰ ਤੋਂ ਦੱਬ ਕੇ ਬੈਠਾ ਆ।
ਠੀਕ ਹੈ ਜੀ।
ਉਹਦੇ ਲਈ ਨਾਹਰ ਸਾਹਿਬ ਹੋਣਾਂ ਨੇ ਅਸੀਂ ਕਰਕੇ ਬਹੁਤ ਧਰਨੇ ਮੁਜ਼ਾਹਰੇ ਕੀਤੇ ਆ, ਪਰ ਸਾਡੀ ਕਿਸੇ ਨੇ ਹਾਲੇ ਤੱਕ ਨਹੀਂ ਸੁਣੀ।
ਤੁਹਾਡਾ ਇੰਨਾ ਲੰਬਾ ਸੰਘਰਸ਼ ਜਾ ਰਿਹਾ, ਤੁਹਾਨੂੰ ਕਿਉਂ ਨਹੀਂ ਕੁਝ ਹਾਸਲ ਹੋ ਰਿਹਾ?
ਸਰ, ਪ੍ਰਸ਼ਾਸਨ ਉਹਨਾਂ ਦੀ ਮਿਲੀ ਭੁਗਤ ਹੋਇਆ ਜੀ ਸਾਰੀ। ਸੋਨੀ ਦੇ ਨਾਲ ਰਲੇ ਪਿਆ ਆ ਉਹ। ਜੋ ਕਹਿ ਰਹੇ ਉਹਦੇ ਇਸ਼ਾਰੇ ਤੇ ਚੱਲ ਰਹੇ ਆ। ਤੇ ਸਾਡੀ ਜ਼ਮੀਨ ਦੇ ਵਿੱਚੋਂ ਮਿੱਟੀ ਪੱਟ ਕੇ 20-20 ਫੁੱਟ ਮਿੱਟੀ ਪੱਟੀ ਗਈ ਆ ਜ਼ਮੀਨ ਦੇ ਵਿੱਚੋਂ। ਤੇ ਮੈਂ ਸਾਰਿਆਂ ਨੂੰ, ਵਾਲਮੀਕ ਮਜ਼ਹਬੀ ਸਮਾਜ ਨੂੰ ਬੇਨਤੀ ਕਰਦਾ ਆ, ਇਹ ਗਰੀਬਾਂ ਦੇ ਲਈ ਅੱਜ ਖੜੇ ਹੋਈਏ ਔਰ ਇਸ ਧਨਾੜ ਕੋਲੋਂ ਆਪਣੀ ਜ਼ਮੀਨ ਛੁਡਾਈਏ ਔਰ ਗਰੀਬਾਂ ਦੇ ਵਿੱਚ ਵੰਡੀ ਜਾਵੇ ਜੋ ਉਹ ਸਾਨੂੰ ਸਾਡੀ ਜ਼ਮੀਨ ਦੇ ਹੱਕ ਦੇ ਸਕਣ ਤੇ ਔਰ ਉੱਤੇ ਬਣਦੀ ਕਾਰਵਾਈ ਸੋਨੀ ਭੱਠੇ ਵਾਲੇ ਉੱਤੇ ਜਿਹੜੀ ਕਾਰਵਾਈ ਬਣਦੀ ਕੀਤੀ ਜਾ ਸਕੇ। ਜੈ ਭੀਮ, ਜੈ ਭਾਰਤ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਥੇਦਾਰ ਹੀਰਾ ਸਿੰਘ ਜੀ, ਵਾਲਮੀਕੀ ਸ਼ਸਤਰ ਸੈਨਾ ਦੇ ਪੰਜਾਬ ਪ੍ਰਧਾਨ ਜਥੇਦਾਰ ਹੀਰਾ ਸਿੰਘ ਜੀ।
ਬਾਬਾ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਗੱਲ ਕਹਿਣਾ ਚਾਹੁੰਦੇ ਹੋ?
ਮਹਾਰਾਜ ਜੀ, ਅਸੀਂ BDO ਸਾਹਿਬ ਨੂੰ, DC ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, SDO ਸਾਹਿਬ ਨੂੰ, ਸਾਰਿਆਂ ਅਫਸਰਾਂ ਨੂੰ ਬੜੇ ਮੰਗ ਪੱਤਰ ਦਿੱਤੇ ਔਰ ਘਿਰਾਓ ਵੀ ਕੀਤੇ, ਪਰ ਸਾਨੂੰ ਪ੍ਰਸ਼ਾਸਨ ਨੇ ਮਿੱਠੀਆਂ ਗੋਲੀਆਂ ਹੀ ਦੇ ਕੇ ਸਾਨੂੰ ਅੱਜ ਤੱਕ ਖੱਜਲ ਖਰਾਬ ਕੀਤਾ। ਸਾਨੂੰ ਕੁਝ ਨਹੀਂ ਹਾਸਲ ਹੋਇਆ। ਜੋ ਸੋਨੀ ਭੱਠੇ ਵਾਲਾ ਵਾ, ਸਾਡੇ ਗਰੀਬ ਸਮਾਜ ਦੀਆਂ ਧਰਤੀਆਂ ਦੱਬ ਕੇ ਬੈਠਾ ਬੜੇ ਸਮੇਂ ਤੋਂ, ਜਿਹਨੇ ਕੰਧਾਂ ਤੋਂ ਵੀ ਉੱਚੀਆਂ ਉੱਚੀਆਂ ਟੋਏ ਪਾ ਦਿੱਤੇ ਆ। ਕੰਧਾਂ ਇੰਨੀਆਂ ਇੰਨੀਆਂ ਉੱਚੀਆਂ ਧਰਤੀਆਂ ਜਿਹੜੀਆਂ ਸੀ, ਉਹ ਅੱਜ ਬਹੁਤ ਡੂੰਘੀਆਂ ਕਰ ਦਿੱਤੀਆਂ, ਮਿੱਟੀ ਬੜੀ ਚੱਕ ਲਈ ਆ।
ਇੰਨੀ ਡੂੰਘਾਈ 'ਚ ਜਿਹੜੀ ਮਿੱਟੀ ਕਿੱਥੇ ਗਈ?
ਉਹ ਮਿੱਟੀ ਜਿਹੜੀ ਜੀ ਉਹਨੇ ਆਪਣਾ ਭੱਠੇ ਉਹਨੇ ਲਾਏ ਹੋਏ ਨੇ, ਉਹਦੇ ਵਿੱਚ ਜਿਹੜਾ ਵਾ ਵੀ ਉਹਨੇ ਸੇਵਨ ਕਰਕੇ ਤੇ ਇੱਟ ਤਿਆਰ ਕਰਕੇ ਵੇਚ ਦਿੱਤੀ ਆ ਜੀ।
ਇਹ ਮਿੱਟੀ ਇਹਦਾ ਆਪਣੀ ਵਰਤ ਸਕਦਾ ਵਾ?
ਨਹੀਂ ਜੀ, ਜਿਹੜੀ ਸਾਡੇ ਸਮਾਜ ਦੀ ਧਰਤੀ ਆ, ਉਹਨੂੰ ਤੇ ਉਹ ਛੇੜ ਵੀ ਨਹੀਂ ਸੀ ਸਕਦਾ। ਹਾਂ। ਸਾਡੇ ਨਾਲ 420 ਕਰਕੇ ਤੇ ਸਾਡੇ ਸਮਾਜ ਦੇ ਕੋਲੋਂ ਉਹ ਧਰਤੀਆਂ ਜਿਹੜੀਆਂ ਖੋਹ ਲਈਆਂ ਗਈਆਂ ਠੇਕਿਆਂ ਤੇ ਲੈ ਕੇ, ਤੇ ਉਹ ਅੱਜ ਉਹ ਕਾਬਜ਼ ਹੋ ਗਿਆ ਉਹ ਉਹਨਾਂ ਧਰਤੀਆਂ ਤੇ ਜੀ।
ਹੁਣ ਤੁਹਾਡਾ ਕੀ ਉਪਰਾਲਾ ਹੋਏਗਾ ਆਉਣ ਵਾਲੇ ਦਿਨਾਂ 'ਚ?
ਦੇਖੋ ਜੀ, 24 ਤਰੀਕ ਨੂੰ ਸਾਡਾ ਜਿਹੜਾ ਸਮਾਜ ਆ, ਦੱਬਿਆ ਕੁਚਲਿਆ ਸਮਾਜ, ਇਹ ਹੁਣ ਬਿਲਕੁਲ ਅੱਕ ਥੱਕ ਚੁੱਕਾ ਵਾ। ਆਉਣ ਵਾਲੇ ਸਮੇਂ ਦੇ ਵਿੱਚ 24 ਤਰੀਕ ਨੂੰ ਇਹ ਆਪਣੀ ਆਪ ਰਾਖੀ ਕਰਨ ਜਾਣਦਾ ਵਾ ਇਹ ਸਮਾਜ। ਇਹ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਵਾ, ਇਹ ਉਹ ਕੌਮ ਆ ਬਾਬਾ ਦੀਪ ਸਿੰਘ ਜੀ ਦੇ ਵਾਰਸ, ਹਰੀ ਸਿੰਘ ਨਲਵੇ ਵਰਗੇ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਬਾਬਾ ਜੈਤਾ ਜੀ ਵਰਗੇ ਯੋਧੇ, ਜਿਨ੍ਹਾਂ ਦੀਆਂ ਕੁਲਾਂ ਦੇ ਵਿੱਚੋਂ ਬਹਾਦਰ ਯੋਧੇ ਪੈਦਾ ਹੋਏ ਨੇ, ਉਹਨਾਂ ਦੀ ਬੰਸਾਵਲੀ ਆ ਇਹ, ਉਹਨਾਂ ਦੇ ਵੰਸ਼ ਆ। ਸੋ ਇਦਾਂ ਵਾ ਜੀ, 24 ਤਰੀਕ ਨੂੰ ਇਹ ਮੇਰਾ ਸਮਾਜ ਜਿਹੜਾ ਵਾ, ਨਿਸ਼ਾਨ ਸਾਹਿਬ ਅਸੀਂ ਲਾਵਾਂਗੇ।
ਠੀਕ ਹੈ ਜੀ।
ਉਹਦੀ ਜ਼ਿੰਮੇਵਾਰੀ DC ਸਾਹਿਬ ਦੀ, ਤਹਿਸੀਲਦਾਰ ਸਾਹਿਬ ਦੀ ਔਰ
ਤੇ ਬਾਬਾ ਜੀ, ਇਹ 24 ਤਰੀਕ ਬੁੱਧਵਾਰ ਕਿੰਨੇ ਵਜੇ ਦੀ ਹੋਊਗਾ ਸਮਾਂ?
2 ਵਜੇ। 2 ਵਜੇ ਦਾ ਸਮਾਂ ਹੋਵੇਗਾ ਜੀ।
ਠੀਕ ਹੈ ਜੀ।